ਹੱਥ ਪਾੜ ਜੂਗਾ।
ਨਾ ਫਤਿਹ ਨਾ।
ਉਹ ਪੱਬ ਚਲਾ ਲੈਣਾ ਸੀ। ਤੇਰੇ ਪਾਪੇ ਦੇ ਲੱਗਿਆ, ਤੇਰੇ ਨਾਲ ਹੀ ਬਣਾ ਲਿਆ ਸੀ ਮਿਸਤਰੀ।
ਮਿਸਤਰੀ।
ਇੱਧਰ ਵੇ।
ਆਪਾਂ ਨੇ ਵੰਡਰ ਕਾਰ ਧੋਤੀ ਕਹਿੰਦੇ ਪੂਰੀ।
ਮੇਰਾ ਪੈਰ ਵੱਢਦਾ ਮੰਮੀ।
ਉਹ ਤੁਹਾਡੀ ਨੂੰ।
ਕਿਆ ਯਾਰ ਮੈਂ
ਦੇਖੋ ਵੰਡਰ ਕਾਰ ਦੇ ਹਾਲਾਤ ਅੰਦਰ। ਪੂਰੀ ਚਕਨਾ ਚੱਕ ਕਰਤੀ। ਕਿੰਨਾ ਸਾਫ਼ ਪਾਣੀ ਦੇਖਿਓ, ਦਿਖ ਰਿਹਾ ਕਿੰਨਾ ਸਾਫ਼, ਸਾਰਾ ਕੁਝ ਸਾਫ਼ ਸਾਫ਼ ਦਿਖ ਰਿਹਾ। ਆਏ ਕੀ ਫਤਿਹ, ਫਤਿਹ, ਕਿੰਨਾ ਸਾਫ਼ ਦਿਖ ਰਿਹਾ ਨਾ, ਹੈ ਨਾ?
ਤੇ ਅਸੀਂ ਇੱਧਰ ਬਣਾ ਰਹੇ ਜੀ ਆਲੂ ਵਾਲੇ ਪਰੌਂਠੇ। ਇੱਧਰ ਮਸਾਲਾ ਸਾਡਾ ਤਿਆਰ ਹੋ ਚੁੱਕਿਆ ਹੈ, ਮਤਲਬ ਕੱਟ ਕੇ ਰੱਖਤਾ ਮੈਂ ਸਾਰਾ ਸਮਾਨ। ਬਸ ਹੁਣ ਇੱਥੇ ਮਿਕਸ ਕਰਕੇ ਮਸਾਲਾ ਰੈਡੀ ਕਰਕੇ ਹੁਣ ਇੱਕ ਪਾਸੇ ਕੱਪੜੇ ਪਾਤੇ ਆਪਾਂ ਨੇ ਮਸ਼ੀਨ 'ਚ, ਤੇ ਉਧਰ ਪਿਓ ਪੁੱਤ ਨੇ ਅੱਜ ਕਾਰ ਵਾਸ਼ਿੰਗ ਪੁਆਇੰਟ ਬਣਾ ਰੱਖਿਆ। ਦੂਜੀ ਗੱਡੀ ਧੋਤੀ?
ਉਹ ਕੱਲ੍ਹ ਧੋਤੀ ਸੀਗੀ।
ਅੱਛਾ। ਤੇ ਪਹਿਲਾਂ ਦੁੱਧ ਹੈ? ਤੇ ਪਰਮੀਤ ਹੁਣੇ ਉੱਠਿਆ, ਸੰਡੇ ਕਰਕੇ ਲੇਟ ਉੱਠਦਾ ਨੇ। ਇੱਧਰ ਮਸਾਲਾ, ਅਦਰਕ, ਹਰੀ ਮਿਰਚ।
ਮਾਸੀ, ਪਰੌਂਠੇ ਮਾੜਾ ਛੇਤੀ ਬਣਾਓ, ਭੁੱਖ ਬਹੁਤ ਲੱਗ ਰਹੀ ਹੈ ਮੈਨੂੰ ਤਾਂ ਰਾਤ ਦੀ।
ਕਹਿੰਦਾ ਭੁੱਖ ਬਹੁਤ ਲੱਗ ਰਹੀ ਹੈ। ਬਸ ਫਿਰ 2 ਮਿੰਟ।
ਰਾਤ ਵੀ ਰੋਟੀ ਖਾਧੀ ਪਰ ਰਾਤ ਵੀ ਰੋਟੀ ਖਾਧੀ ਮੈਂ ਕਿਹਾ, ਪਰ ਫਿਰ ਵੀ ਇੰਨਾ ਫਰਕ ਜਿਹਾ ਨਹੀਂ ਪੈਦਾ।
ਕਿਉਂ? ਹੁਣ ਪਹਿਲਾਂ ਆਪਾਂ ਇਹਨਾਂ ਨੂੰ ਫਟਾਫਟ ਰੋਟੀ ਬਣਾ ਕੇ ਦਈਏ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਮਸਾਲਾ ਮੈਂ ਤਿਆਰ ਕਰ ਲਿਆ। ਮਸਾਲਾ ਬੜਾ ਹੀ ਨਾ ਘੈਂਟ ਮਤਲਬ ਤਿਆਰ ਹੋਇਆ, ਸਿਰਫ ਨਾ ਵਿੱਚ ਧਨੀਏ ਦੀ ਕਮੀ ਹੈ, ਧਨੀਆ ਨਹੀਂ ਹੈਗਾ ਵਿੱਚ, ਅਦਰਵਾਈਜ਼ ਮਸਾਲਾ ਬਹੁਤ ਟੇਸਟੀ। ਲਾਸਟ ਟਾਈਮ ਮੈਂ ਬਣਾਇਆ ਸੀਗਾ ਜਿਹੜਾ, ਹਰੇਕ ਸੰਡੇ, ਕਿਉਂਕਿ ਆਲੂ ਦੇ ਪਰੌਂਠੇ ਬੱਚੇ ਮੰਗਦੇ ਨੇ ਜ਼ਿਆਦਾ, ਤੇ ਲਾਸਟ ਸੰਡੇ ਨਾ ਆਲੂ ਥੋੜ੍ਹੇ ਜਿਹੇ ਪਤਲੇ ਪਤਲੇ ਜਿਹੇ ਸੀਗੇ, ਇੰਨਾ ਮਜ਼ਾ ਜਿਹਾ ਨਹੀਂ ਆਇਆ ਰੋਟੀਆਂ ਪਕਾ ਕੇ ਉਹਦੀਆਂ। ਬਟ ਅੱਜ ਆਲੂ ਵਧੀਆ ਨੇ, ਇਹ ਰੋਟੀਆਂ ਵਧੀਆ ਬਣਨਗੀਆਂ। ਹੁਣ ਰੋਟੀ ਬਣਾਉਣ ਤੋਂ ਪਹਿਲਾਂ ਮੈਂ ਸਾਰੀ ਪਹਿਲਾਂ ਕੋਲੋਂ ਕਿਚਨ ਸਾਫ਼ ਕਰੂੰਗੀ ਫੇਰ, ਨਹੀਂ ਤਾਂ ਮੈਨੂੰ ਨਾ ਕੋਲੇ ਦੇਖ ਦੇਖ ਕੇ ਖਲਾਰਾ ਕਾਹਲੀ ਪੈਣ ਲੱਗ ਜਾਂਦੀ ਹੈ। ਹੁਣ ਪਹਿਲਾਂ ਫਟਾਫਟ ਆਪਣਾ ਕਿਚਨ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਬਣਾਉਂਗੀ ਪਰੌਂਠੇ। ਤੇ ਮੇਰੀ ਮੈਡਮ ਜੀ ਜਿਹੜੇ ਗਏ ਹੋਏ ਨੇ ਘੁੰਮਣ, ਉਹਦਾ ਮੈਨੂੰ ਰੋਜ਼ ਫੋਨ ਆਉਂਦਾ ਤੇ ਸੱਚੀ ਦੱਸਾਂ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹ ਮੈਨੂੰ ਫੋਨ ਕਰਦੀ, ਮੈਨੂੰ ਐਂ ਲੱਗਦਾ ਵੀ ਮੈਨੂੰ ਯਾਦ ਕਰ ਰਹੀ ਉੱਥੇ ਜਾ ਕੇ ਵੀ। ਤੇ ਅੱਜ ਸੰਡੇ, ਅੱਜ ਉਹਨੇ ਵਾਪਸ ਆ ਜਾਣਾ ਰਾਤ ਨੂੰ, ਤੇ ਕੱਲ੍ਹ ਨੂੰ ਫਿਰ ਅਸੀਂ ਮਿਲਾਂਗੇ ਸਕੂਲ 'ਚ।
ਤੇ ਪਰਨੀਤ ਨੂੰ ਬਹੁਤ ਤੇਜ਼ ਭੁੱਖ ਲੱਗ ਰਹੀ ਆ। ਮੈਂ ਕੱਪੜੇ ਪਾਏ ਹੋਏ ਮਸ਼ੀਨ 'ਚ, ਪਰ ਮੈਨੂੰ ਆਇਆ ਕਿ ਮੈਂ ਪਹਿਲਾਂ ਇਹਨੂੰ ਰੋਟੀ ਦੇ ਦਾਂ, ਫਿਰ ਉਦੋਂ ਬਾਅਦ ਮੈਂ ਬਾਕੀ ਕੰਮ ਕਰਾਂਗੀ। ਕੱਪੜੇ ਜੇ ਮੈਂ ਕਰਨ ਲੱਗ ਗਈ ਨਾ, ਫਿਰ ਉਹ ਕੰਮ ਬਹੁਤ ਲੇਟ ਹੋ ਜਾਣਾ। ਇੱਧਰ ਮੰਮੀ ਸਵੇਰੇ ਸਵੇਰੇ ਕੱਦੂ ਵੀ ਤੋੜ ਲਿਆਏ ਨੇ। ਕੱਦੂ ਸਾਡੇ ਘਰ ਦੇ ਹੀ ਬਾਹਰੇ ਕਹਿੰਦੇ 80 ਰੁਪਏ ਕਿਲੋ ਹੈ, ਦੀਦੀ ਕਹਿ ਰਹੇ ਸੀਗੇ ਉਦੋਂ, ਬਾਕੀ ਤਾਂ ਮੈਨੂੰ ਪਤਾ ਨਹੀਂ ਹੈਗਾ। ਪਰ ਸਾਡੇ ਘਰ ਦੇ ਹੀ ਲੱਥ ਜਾਂਦੇ ਨੇ ਬੜੇ ਵਧੀਆ ਫਰੈਸ਼ ਫਰੈਸ਼। ਘਰ ਦੀ ਸਬਜ਼ੀ ਵਰਗੀ ਤਾਂ ਰੀਸ ਨਹੀਂ ਹੈਗੀ, ਹੈ ਨਾ। ਚਲੋ ਜੀ, ਮੈਂ ਕਰਾਂ ਪਹਿਲਾਂ ਰਸੋਈ ਸਾਫ਼, ਫਿਰ ਉਸ ਤੋਂ ਬਾਅਦ ਮੈਂ ਰੋਟੀ ਬਣਾਉਂਗੀ, ਕਿਉਂਕਿ ਸਾਰਾ ਕੁਝ ਕਰਦੇ ਕਰਦੇ ਨਾ, ਦੇਖੋ ਆਹ ਆਲੂ ਪਏ, ਆਹ ਦੁੱਧ, ਸਾਰਾ ਕੁਝ, ਇਹ ਪਹਿਲਾਂ ਸਾਰੀ ਸੈਟਿੰਗ ਕਰਕੇ, ਕਲੀਨ ਕਰਕੇ ਫਿਰ ਮੈਂ ਰੋਟੀਆਂ ਲਾਉਣ ਲੱਗੂੰਗੀ, ਫਿਰ ਮੈਨੂੰ ਕੰਮ ਨਿਬੜਨਾ, ਨਹੀਂ ਤਾਂ ਨਹੀਂ। ਲਓ ਜੀ, ਕੱਪੜੇ ਸਾਰੇ ਧੁੱਪ ਚੁੱਕੇ ਨੇ, ਕਿਉਂਕਿ ਅੱਧਾ ਦਿਨ ਵਿੱਚ ਮੌਸਮ ਖਰਾਬ ਸੀਗਾ, ਉਦੋਂ ਤਾਂ ਨਹੀਂ ਧੋਤੇ ਹੈਗੇ। ਅੱਧੇ ਇੱਧਰ ਪਏ ਹੋਏ ਨੇ, ਅੱਧੇ ਇੱਧਰ ਪਏ ਹੋਏ ਨੇ। ਮਤਲਬ ਮੇਰਾ ਤਾਂ ਸੰਡੇ ਅੱਜ ਕੱਪੜੇ ਧੋ ਕੇ ਨਿਕਲਿਆ। ਤਾਂ ਹੀ ਆਪਾਂ ਕਹਿੰਦੇ ਆਪਾਂ ਛੁੱਟੀ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਆਪਣਾ ਸੰਡੇ ਵੀ ਕੰਮ 'ਚ ਨਿਕਲ ਜਾਂਦਾ, ਪੂਰਾ ਵੀਕ ਤਾਂ ਨਿਕਲਣਾ ਹੀ ਨਿਕਲਣਾ। ਅੰਗਰੇਜ਼ ਵਧੀਆ ਆਪਣੇ ਨਾਲੋਂ ਥੋੜ੍ਹੇ ਦਿਨ ਕੰਮ ਕਰਕੇ ਵੀਕਐਂਡ ਤੇ ਪੂਰਾ ਐਨ ਇੰਜੋਏ ਕਰਦੇ ਆ। ਤੇ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਂ ਇਹਦੇ ਵਾਸਤੇ ਐਨਕ ਲੱਭ ਰਿਹਾ।
ਇਹ ਤਾਂ ਐਨਕ ਲੱਭ ਰਹੇ ਹੋ। ਤੇ ਅਜੇ ਮੇਰਾ ਬਾਕੀ ਕੰਮ ਸਾਰਾ ਪਿਆ, ਤੁਸੀਂ ਦੇਖ ਸਕਦੇ ਹੋ। ਆ ਸਾਰੇ ਆਹ ਚੇਅਰ ਵਾਲੇ ਕੱਪੜੇ ਫੋਲਡ ਕਰਕੇ ਰੱਖਣੇ ਨੇ ਤੇ ਸਫਾਈ ਸਫੂਈ ਅਜੇ ਮੈਂ ਕਰਨੀ ਆ। ਪਹਿਲਾਂ ਸਵੇਰੇ ਰੋਟੀ ਰੂਟੀ ਬਣਾ ਕੇ ਖਵਾਈ ਸਾਰਿਆਂ ਨੂੰ, ਤੇ ਹੁਣ ਕੱਪੜੇ ਵੀ ਜ਼ਿਆਦਾ ਹੋਏ ਪਏ ਸੀਗੇ। ਕੱਪੜਿਆਂ ਦਾ ਕੰਮ ਹੁਣ ਖਤਮ ਹੋਇਆ, ਬਹੁਤ ਟਾਈਮ ਹੋ ਗਿਆ। ਤੇ ਅਮਨ ਹੁਰੀ ਚਲੇ ਗਏ ਸੁਨਾਮ। ਕੱਪੜੇ ਵੀ ਅਜੇ ਮੇਰਾ ਇੱਕ ਦੋ। ਤੇ ਅੱਜ ਫਤਿਹ ਮੇਰੀ ਹੈਲਪ ਕਰਵਾਉਣ ਲੱਗਿਆ ਹੋਇਆ ਮੇਰੇ ਨਾਲ। ਫਤਿਹ ਨੂੰ ਮੈਂ ਕਿਹਾ ਕਿ ਫਤਿਹ, ਬੈੱਡ ਸੈੱਟ ਕਰ ਦੋ, ਤੇ ਫਤਿਹ ਬੈੱਡ ਸੈੱਟ ਕਰਨ ਲੱਗਿਆ ਹੋਇਆ।
ਗਾਇਸ ਮਮਾ, ਇੱਕ ਮਿੰਟ ਟੇਪ ਦੇਣਾ। ਇੱਕ ਮਿੰਟ, वो टेप देना।
ਕੌਣ ਸੀ ਟੇਪ ਦੇਣਾ?
वो वाली।
ਕੀ ਕਰਨੀ ਤੁਸੀਂ?
और वो ਬਰਾਊਨ।
ਇਹਨੂੰ ਕਿਤੇ ਪੇਸਟ ਨਹੀਂ ਕਰਨਾ ਪੁੱਤ। ਹਾਂਜੀ, ਹੈ
ਨਹੀਂ, ਪੇਸਟ ਨਹੀਂ ਕਰੂੰਗਾ, ਇੱਕ ਦੋ ਦੋ ਪੇਸਟ ਕਰੂੰਗਾ, ਸੋਹਣਾ ਲੱਗੂਗਾ ਏਦਾਂ। ਇਹ ਫਤਿਹ ਨੇ ਬਣਾਇਆ ਤੇ ਫਤਿਹ ਦਾ ਨੇਮ ਲਿਖਿਆ ਫਿਟ EH।
ਨਹੀਂ ਪੁੱਤ, ਪੇਸਟ ਨਹੀਂ ਕਰਨਾ ਖੰਡ। ਆਹ ਟੋਕਰੀ ਦੇਖੋ, ਫਤਿਹ ਨੇ ਕੱਪੜਿਆਂ ਵਾਲੀ ਟੋਕਰੀ ਚੱਕ ਕੇ ਇੱਥੇ ਰੱਖਤੀ ਲਿਆ ਕੇ। ਇਹ ਲਿਆਓ ਟੋਕਰੀ ਫੜਾਓ ਇੱਥੇ ਨੂੰ, ਬਾਹਰ ਰੱਖ ਕੇ ਆਓ। ਚਲੋ ਆ ਜਾਓ, ਚਲੋ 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 ਚਲੋ।
ਪਲੀਜ਼।
ਲੀਸ ਦੀ ਲੱਗਦੀ ਮੇਰੀ ਇਹ ਜਾਨੇ ਨਿੱਕੀ ਜੀ ਇਹ। ਉਧਰ ਹੱਥ ਬਾਰੇ ਚੱਕ ਕੇ ਸਾਰੀ ਇਹਨੇ ਕੱਪੜੇ ਵਿੱਚੋਂ ਕੱਢ ਕੇ ਬਾਹਰੇ ਰੱਖਤੀ ਲਿਆ ਕੇ। ਤੇ ਮੈਂ ਹੁਣ ਬਸ ਲੱਗੀ ਹਾਂ ਝਾੜੂ ਲਾਉਣ, ਕਿਉਂਕਿ ਧੁੱਪ ਸੀਗੀ। ਅੱਗੇ ਮੰਮੀ ਕੱਪੜੇ ਸੁੱਕਣੇ ਪਾ ਦਿੰਦੇ ਹੁੰਦੇ ਨੇ, ਅੱਜ ਪਤਾ ਨਹੀਂ ਉਹਨਾਂ ਨੇ ਵੀ ਨਹੀਂ ਪਾਏ ਹੈਗੇ। ਕੱਪੜੇ ਵੀ ਬਹੁਤ ਜ਼ਿਆਦਾ ਸੀਗੇ। ਬਸ ਹੋ ਗਈ ਮੇਰੀ। ਕਹਿਣ ਨੂੰ ਤਾਂ ਕਹਿ ਦਈਦਾ ਮਸ਼ੀਨ 'ਚ ਧੋਣੇ ਨੇ, ਪਰ ਫਿਰ ਵੀ ਫੁੱਲੀ ਆਟੋਮੈਟਿਕ 'ਚ ਤਾਂ ਸਹੀ ਰਹਿੰਦਾ। ਉਹਦਾ ਵੀ ਅੱਡ ਪੰਗਾ, ਉਹ 'ਚੋਂ ਟਾਈਮ ਬਹੁਤ ਲੱਗਦਾ। ਇਹਦੇ 'ਚ ਤਾਂ ਜਦੋਂ ਖਿੱਚਣੇ ਪੈਂਦੇ ਨੇ ਨਾ, ਉਦੋਂ ਹੀ ਬਸ ਹੋ ਜਾਂਦੀ ਆ। ਤੇ ਹੁਣ ਜਾ ਕੇ ਅਜੇ ਵੀ ਮੈਨੂੰ ਲੱਗਦਾ ਅੱਧਾ ਘੰਟਾ ਹੋਰ ਲੱਗੂਗਾ, ਕਿਉਂਕਿ ਐ ਨਹੀਂ ਪਤਾ ਹੁਣ ਕੰਮ ਕਰਦੇ ਕਰਦੇ ਨਿੱਕੇ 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 ਕੱਪੜੇ ਹੋਰ ਨਿਕਲ ਆਉਣ। ਤੇ ਪਰਨੀਤ ਰੋਟੀ ਖਾ ਕੇ ਫੇਰ ਸੌਂ ਗਿਆ ਸੀ, ਤੇ ਅਮਨ ਹੁਣਾਂ ਨੇ ਪਤਾ ਨਹੀਂ ਕੋਰੀਅਰ ਵਗੈਰਾ ਕਰਵਾਉਣੇ ਸੀਗੇ ਸ਼ਾਇਦ, ਤੇ ਉਹ ਚਲੇ ਗਏ ਨੇ। ਹੁਣ ਬਸ ਮੈਂ ਝਾੜੂ ਝੂੜੂ ਲਾਉਂਦੀ ਹਾਂ। ਅੱਜ ਤਾਂ ਸਾਰਾ ਸੰਡੇ ਐਂ ਨਿਕਲ ਗਿਆ, ਇਸੇ ਕਰਕੇ ਮੈਂ ਪੇਪਰ ਨਹੀਂ ਲੈ ਕੇ ਆਈ ਘਰੇ ਚੈੱਕ ਕਰਨ ਵਾਸਤੇ, ਵੀ ਘਰੇ ਪੇਪਰ ਚੈੱਕ ਹੋਣੇ ਨਹੀਂ ਹੈਗੇ। ਤੇ ਚਲੋ ਜੀ, ਹੁਣ ਪਹਿਲਾਂ ਸਫਾਈਆਂ ਸਫੂਈਆਂ ਆਪਾਂ ਕਰੀਏ। ਤੇ ਸੋਨੂੰ ਹੋਰੀ ਤੁਹਾਨੂੰ ਪਤਾ ਜਿਵੇਂ ਕਿ ਗਏ ਹੋਏ ਨੇ ਮੰਮੀ ਕੋਲੇ। ਤੇ ਦਵਿੰਦਰ ਦੀਦੀ ਕਹਿ ਰਹੇ ਸੀ, ਗਗਨ ਤੁਸੀਂ ਨਹੀਂ ਗਏ ਦਰਬਾਰ ਸਾਹਿਬ?
ਤੇ ਸਾਡੇ ਜੀ ਪੇਪਰ ਚੱਲ ਰਹੇ ਨੇ, ਤੁਹਾਨੂੰ ਪਤਾ ਹੀ ਹੈ ਫਿਰ ਨੌਕਰੀ ਵਾਲਾ ਬੰਦਾ ਜਾਂ ਤਾਂ ਨੌਕਰੀ ਕਰ ਸਕਦਾ ਜਾਂ ਘੁੰਮ ਫਿਰ ਸਕਦਾ ਹੈ, ਤੇ ਛੁੱਟੀ ਦਾ ਫਿਰ ਮੁਸ਼ਕਲ ਹੋ ਜਾਂਦਾ, ਫਿਰ ਮੈਂ ਗਈ ਨਹੀਂ ਹੈਗੀ। ਫਤਿਹ, ਬਾਹਰੋਂ ਵਿਹੜਾ ਵੀ ਧੋਣਾ ਪੁੱਤ, ਹੈਂ?
ਹਾਂਜੀ।
ਬਾਹਰੋਂ ਮੈਂ ਵਿਹੜਾ ਵੀ ਧੋਣਾ।
ਉਹ ਲਾ ਦਈਏ ਫਿਰ।
ਤੇ ਆਹ ਝਾੜੂ ਕੱਢ ਕੇ ਨਾ ਫਿਰ ਧੋਣੇ ਆ।
ਫਿਰ ਮਸ਼ੀਨ ਲਾ ਦਈਏ ਮਸ਼ੀਨ।
ਮਸ਼ੀਨ, ਹਾਂ, ਮਸ਼ੀਨ ਲਾ ਕੇ ਧੋਵਾਂਗੇ। ਠੀਕ ਹੈ, ਅੱਜ ਹੀ ਮਾਂ ਪੁੱਤ ਆਪਣਾ ਸੰਡੇ ਸੈਲੀਬ੍ਰੇਟ ਕਰ ਰਹੇ ਆ, ਹਨਾ ਫਤਿਹ?
ਉਹ ਵਾਲੀ ਮਸ਼ੀਨ ਕਹਿ ਰਹੇ ਜਿਹੜੀ ਚੱਲਦੀ ਗਨ ਨਾਲ।
ਹਾਂ, ਉਹੀ ਲਾਵਾਂਗੇ।
ਇਹਦੇ ਨਾਲ ਸਾਫ਼ ਕਰਾਂਗੇ।
ਕੀ?
ਇਹਦੇ ਨਾਲ ਸਾਫ਼ ਕਰਾਂਗੇ, ਠੀਕ ਹੈ।
ਇਹਦੇ ਨਾਲ ਸਾਫ਼ ਕਰਾਂਗੇ?
ਹੂੰ।
ਠੀਕ ਹੈ।
ਚੱਲਦੀ ਉਹ ਮੈਂ ਤੁਸੀਂ ਸਾਰੇ ਵਿੱਚ ਕਿਉਂ ਸੁੱਟਤੇ?
ਪੁੱਤ, ਉਹ ਮੈਂ ਵਿੱਚ ਸਿੱਟ, ਇੱਥੇ ਡਸਟਿੰਗ ਕਰਨ ਵਾਲੀ ਹੈ।
ਮੈਂ ਮੇਰੇ ਫਰੈਂਡ ਨੇ ਬਣਾਈ ਸੀ। ਮੈਂ ਤਾਂ ਸਾਰਾ ਝਾੜੂ ਲਾ ਦਿਆ, ਉੱਧਰ ਮਿੱਟੀ ਇਕੱਠੀ, ਮੰਮਾ ਹੁਣ ਇਹਨੂੰ ਸਾਫ਼ ਕਰਨਗੇ।
ਮਿੱਟੀ ਆਂਦੀ ਸੀਗੀ ਉਦੋਂ ਦੀ ਫੋਟੋ ਹੈ ਇਹ, ਦੇਖੋ। ਹਾਂ ਸੀ ਮੈਂ ਇੱਥੇ ਉਦੋਂ ਫਤਿਹ, ਫਤਿਹ, ਹਾਂ, ਇਹ ਤਾਂ ਫਤਿਹ ਨਹੀਂ ਸੀ ਹੈਗਾ ਅਜੇ। ਹਲੋ ਫਤਿਹ, ਫਤਿਹ ਆ ਜਾਓ, ਆ ਜਾਓ। ਨਹੀਂ, ਅਜੇ ਨਹੀਂ ਲਾਣੀ, ਅਜੇ ਨਹੀਂ ਲਾਣੀ ਪੁੱਤ।
ਪਤਾ।
ਫਤਿਹ ਪਹਿਲਾਂ ਹੀ ਮਸ਼ੀਨ ਲਾਉਣ ਲੱਗ ਗਿਆ। ਪਹਿਲਾਂ ਹੀ ਵਿਹੜਾ ਧੋ ਲਈਏ, ਪਹਿਲਾਂ ਅੰਦਰੋਂ ਕਰ ਲਈਏ, ਫਿਰ ਉਹ ਤੋਂ ਬਾਅਦ ਧੋਵਾਂਗੇ। ਠੀਕ ਹੈ। ਆ ਦੇਖੋ ਮਿੱਟੀ ਦੇਖੋ ਕਿੰਨੀ ਆਉਂਦੀ ਹੈ, ਖੁੱਲਾ ਹੋਣ ਕਰਕੇ ਨਾ ਬਹੁਤ ਮਿੱਟੀ ਆਉਂਦੀ ਹੈ। ਚਲੋ ਜੀ, ਫਾਈਨਲੀ ਝਾੜੂ ਲਾ ਕੇ ਉਸ ਤੋਂ ਬਾਅਦ ਬਾਹਰੋਂ ਵਿਹੜਾ ਧੋਣਾ ਹੈ, ਕਿਉਂਕਿ ਕੱਲ ਉਹਨਾਂ ਨੇ ਗੱਡੀਆਂ ਗੁੱਡੀਆਂ ਜਿਹੀਆਂ ਧੋਤੀਆਂ ਤੇ ਉਹ ਸਾਰੀ ਮਿੱਟੀ, ਪਾਣੀ ਨਹੀਂ ਮਾਰਿਆ ਹੈਗਾ, ਉਹ ਸਾਰਾ ਮਿੱਟੀ ਮਿੱਟੀ ਹੋਇਆ ਪਿਆ। ਫਤਿਹ ਪੁੱਤ, ਉਹ ਫਤਿਹ, ਫਤਿਹ ਨਿੱਕੀ ਨਿੱਕੀ ਹੈਲਪ ਕਰਨ ਲੱਗਿਆ ਮੇਰੇ ਨਾਲ। ਆ ਮੇਰੇ ਪੁੱਤ, ਇੱਥੋਂ ਪੈਨ ਚੱਕੋ, ਪੈਨ ਤੇ ਰੇਜ਼ਰ ਚੱਕੋ। ਫਤਿਹ ਨੇ ਹੇਅਰ ਵਾਸ਼ ਕੀਤੀ ਹੈ ਜੀ। ਫਤਿਹ ਦਾ ਜੂੜਾ ਧੋਣਾ ਮੈਂ, ਜੂੜਾ ਕਰਨਾ ਸੱਚ, ਜੂੜਾ ਧੋਣਾ ਕਹਿ ਰਹੀ ਹਾਂ। ਅੱਜ ਫਤਿਹ ਦਾ ਮੈਂ ਜੂੜਾ ਕਰਨਾ ਹੈ।
ਗਾਇਸ, ਮੈਂ ਇੱਧਰ ਕਰ ਰਹੇ ਨੇ ਕੰਮ।
ਆਹ ਦੇਖੋ ਜੀ, ਇਹਦੇ ਨਾਲ ਧੋਵੋ ਵਿਹੜਾ, ਮਾਂਜਾ ਮਾਰਨ ਦੀ ਲੋੜ ਨਹੀਂ ਹੈਗੀ। ਇਹਦਾ ਪ੍ਰੈਸ਼ਰ ਦੇਖੋ ਤੁਸੀਂ, ਦਿਖਾਓ ਫਤਿਹ ਪ੍ਰੈਸ਼ਰ, ਇਹਦਾ ਪ੍ਰੈਸ਼ਰ ਦੇਖੋ, ਸਾਰੀ ਮਿੱਟੀ ਐ ਜਾਂਦੀ ਉੱਡ ਉੱਡ ਕੇ। ਨਾਲੇ ਗੱਡੀ ਧੋਣ ਚ ਫਾਇਦਾ।
ਮੰਮਾ, ਚਲੋ ਹੁਣ ਮੇਰੀ ਵਾਰੀ ਹੈ।
ਹਾਂਜੀ। ਨਹੀਂ ਪੁੱਤਾ, ਖੜ ਜਾ, ਟੀ-ਸ਼ਰਟ ਤੇ ਛਿੱਟੇ ਪੈ ਗਏ।
ਆ ਮੰਮਾ ਕਰ ਰਹੇ ਨੇ ਸਫਾਈ।
ਲਓ ਜੀ, ਵਿਹੜਾ ਸਾਡਾ ਦੂਜੇ ਉਹਦੇ ਨਾਲ ਉਹ ਨਹੀਂ ਆਇਆ, ਪਤਾ ਨਹੀਂ ਉਹਦਾ ਅੱਜ ਪ੍ਰੈਸ਼ਰ ਭਾਜੀ ਨੇ ਇੰਨੀ ਕੁ ਤੇਜ਼ ਕਰਤਾ ਨਾ, ਉਹਦੀ ਸੈਟਿੰਗ ਜੀ ਆ ਨਹੀਂ ਰਹੀ ਸੀ। ਫਿਰ ਮੈਂ ਹਾਰ ਕੇ ਉਹਨੂੰ ਬੰਦ ਹੀ ਕਰਤਾ, ਟਾਈਮ ਖਰਾਬ ਹੋ ਗਿਆ ਸਗੋਂ ਇੰਨਾ, ਹਨਾ ਫਤਿਹ?
ਹਾਂਜੀ।
ਹੋਏ ਹੋਏ, ਪਿਆਸ ਲੱਗ ਗਈ।
ਮੈਨੂੰ ਤਾਂ ਖੁਦ ਨੂੰ ਲੱਗ ਰਹੀ ਹੈ। ਚਲੋ ਕੋਈ ਗੱਲ ਨਹੀਂ।
ਕੋਈ ਨੀ, ਤੁਸੀਂ ਆਹ ਕਰਕੇ ਫਿਰ ਉਹ ਕਰ ਲਿਓ, ਚੰਗਾ।
ਠੀਕ ਹੈ।
ਅੱਜ ਤਾਂ ਇੰਨੀ ਕੰਮ ਲੇਟ ਹੋ ਗਿਆ ਨਾ, ਘੱਟੋ ਘੱਟ 2:30-3 ਵੱਜ ਗਏ।
ਅਜੇ ਮੇਰੇ ਪੋਚੇ ਲਾਉਣ ਵਾਲੇ ਪਏ ਨੇ ਅੰਦਰੋਂ, ਦੇਖਦੀ ਆ ਜਦੋਂ ਟਾਈਮ ਲੱਗਿਆ ਲਾਉਂਗੀ।
ਮੰਮਾ ਜੀ, ਪਿੱਛੇ ਸੀਟਾਂ ਆ ਰਹੀਆਂ ਨੇ।
ਹਾਂਜੀ ਪੁੱਤ। ਕੋਈ ਗੱਲ ਨਹੀਂ, ਅੱਜ ਗੱਡੀ ਦੀ ਸਫਾਈ ਕੀਤੀ ਆ ਪਾਪਾ ਨੇ। ਅੱਜ ਸਾਰੀ ਮਰੂਤੀ ਖਾਲੀ ਕਰਤੀ ਵਿੱਚ, ਮਰੂਤੀ ਦਿਖਾਓ ਫਤਿਹ, ਸਾਰੀ ਖਾਲੀ ਕਰਤੀ ਵਿੱਚੋਂ ਦੇਖੋ।
ਗਾਇਸ, ਆਹ ਦੇਖੋ, ਮੂਰਤੀ ਸਾਰੀ ਵਿੱਚੇ ਖਾਲੀ ਕਰਤੀ। ਇੱਥੋਂ ਦੇਖੋ, ਇਹ ਕਿੱਥੋਂ ਕਿੱਥੋਂ ਹੀ ਸਾਰੀ ਕਰਤੀ ਇੱਧਰ। ਮੰਮਾ, ਮੰਮਾ, ਤੁਸੀਂ ਆ ਕੀ ਫੜ ਲਿਆ?
ਇਹ ਪੁੱਤ ਪਤਾ ਨਹੀਂ ਗੱਡੀ ਦਾ ਹੀ ਕੋਈ ਸਮਾਨ ਸੀਗਾ। ਖੰਡ ਇੱਧਰ ਹੋ ਪੁੱਤ, ਮੈਂ ਪਾਈਪ ਇੱਧਰ ਸੁੱਟਾਂ, ਪਰੇ ਹੋਇਆ ਥੋੜੀ ਜਿਹੀ। ਹਾਂ ਮੰਮਾ।
ਮੰਮਾ, ਉੱਧਰ ਤਾਂ ਸੁੱਕਾ ਸੁੱਕਾ ਬਚ ਗਿਆ, ਉੱਧਰ ਤਾਂ ਸੁੱਕਾ ਸੁੱਕਾ ਬਚ ਗਿਆ।
ਹਾਂਜੀ, ਕਿਵੇਂ? ਉਧਰ ਮੈਂ ਲੈ ਕੇ ਜਾਨੀ ਆ ਪੁੱਤ ਪਾਈਪ।
ਇੱਥੇ ਐਵੇਂ ਲੱਗਦਾ ਜਿਵੇਂ ਪਾਣੀ ਪੀਂਦਾ ਪੀਂਦਾ।
ਹੁਣ ਤਾਂ
ਮੰਮਾ ਇੱਧਰ, ਮੰਮਾ, ਤੁਸੀਂ ਕੀ ਕਰ ਰਹੇ ਹੋ?
ਹਾਂਜੀ ਬਸ ਪੁੱਤ, ਤੁਹਾਨੂੰ ਨੀ ਦਿਖ ਰਿਹਾ?
ਕੁਛ ਬੋਲੋ ਵੀ।
ਤੁਹਾਨੂੰ ਨੀ ਦਿਸ ਰਿਹਾ ਮੈਂ ਕੀ ਕਰ ਰਹੀ ਹਾਂ?
ਨਾ।
ਹੈ?
ਨੋ।
ਨਹੀਂ ਦਿਸ ਰਿਹਾ? ਗੱਡੀ ਤੇ ਵੀ ਛਿੱਟਾਂ ਪੈ ਗਈਆਂ ਮਿੱਟੀ ਦੀਆਂ।
ਅੰਦਰੋਂ ਹੀ ਗੰਦੀ ਆ, ਪਰ ਆਪਾਂ ਕਰ ਨਹੀਂ ਸਕਦੇ।
ਕੱਲ ਦੀਆਂ ਗੱਡੀਆਂ ਧੋਤੀਆਂ ਨੇ ਵੀ ਕੱਲ ਦੀ ਨਾਲ ਦੀ ਨਾਲ ਹੀ ਪੈਪ ਮਾਰ ਦਿੰਦੇ, ਮਿੱਟੀ ਮਿੱਟੀ ਹੋਈ ਪਈ ਹੈ ਵਿਹੜੇ 'ਚ ਸੱਚੀ।
ਆਹ ਦੇਖੋ ਤਾਂ ਇੱਥੇ ਮਿੱਟੀ ਮੰਮਾ ਇੱਧਰ ਸਾਫ਼ ਕਰ ਰਹੇ ਨੇ।
ਅੱਜ ਫਤਿਹ ਕਰ ਰਿਹਾ ਪਿੱਛੇ।
ਉੱਤੇ ਬਾਦਲ ਦੇਖੋ ਕਿੰਨੇ ਸਾਰੇ ਨੇ।
ਹੋਰ ਧੁੱਪ ਵੀ ਚਲੀ ਗਈ ਹੁਣ ਤਾਂ।
ਬੱਦਲਾਂ ਕਰਕੇ, ਬੱਦਲਾਂ ਕਰਕੇ।
ਹੈਂ? ਬੱਦਲਾਂ ਕਰਕੇ ਹੋਈ ਪਈ ਹੈ। ਹੋਰ ਸਹੀ ਗੱਲ ਹੈ, ਬੱਦਲਾਂ ਕਰਕੇ ਧੁੱਪ ਵੀ ਚਲੀ ਗਈ ਤੇ ਹੁਣ ਕੱਪੜੇ ਤਾਂ
ਆ ਪਾਣੀ ਇੱਧਰ। ਅੰਮਾ, ਪਰ ਪਾਣੀ ਪੂਰਾ ਸੇਫ ਜਾ ਰਿਹਾ ਨਾ?
ਸੇਫ ਜਾ ਰਿਹਾ ਪਾਣੀ।
ਇਹ 'ਚ ਫੋਨ 'ਚ ਲੱਗ ਰਿਹਾ ਜਿਵੇਂ ਟੁੱਟ ਟੁੱਟ ਕੇ ਜਾ ਰਿਹਾ ਹੈ।
ਅੱਛਾ ਜੀ, ਇੱਥੇ ਤਾਂ ਸਿੱਧਾ ਜਾ ਰਿਹਾ।
ਹਾਂ, ਆ ਦੇਖੋ ਇੱਥੇ। ਇੱਧਰ ਮੰਮਾ, ਮੰਮਾ ਕੁਝ ਬੋਲ ਰਹੇ ਹੀ ਨਹੀਂ ਰਹੇ।
ਮੰਮਾ ਸਫਾਈ ਕਰਨ ਦੇ ਨੇ,
ਮੰਮਾ ਬਿਜ਼ੀ ਨੇ।
ਮੰਮਾ ਬੀਜੀ ਨੇ। ਹਾਂ,
ਅੰਮਾ, ਜੇ ਆਪਾਂ ਉਹ ਜਿਹੜੀ ਆਪਾਂ ਨੇ ਅੰਮਾ ਗਨ ਚਲਾਈ ਸੀ ਨਾ, ਉਹ ਵਾਲਾ ਪ੍ਰੈਸ਼ਰ ਇਹ 'ਚ ਹੁੰਦਾ ਜੇ ਹਨਾ, ਫਿਰ ਆਪਾਂ ਕਰ ਹੀ ਨਹੀਂ ਸਕਦੇ ਸੀ।
ਗਰਮੀ ਫੇਰ ਹੋ ਗਈ ਕੱਲ ਦੀ। ਹਾਂ ਹਾਂ ਹੋਰ
ਹੁਣ ਤਾਂ ਫਿਰ ਪੂਰਾ ਪਾਣੀ ਟੂਟੀਆਂ 'ਚੋਂ ਪਾਣੀ ਕੱਢ ਕੇ ਮਾਰਨਾ ਪੈਣਾ ਸੀ।
ਆਏ ਰੱਬਾ, ਕਿਤੇ ਵਲ ਪਿਆ ਗਿਆ ਪੈਪ ਨੂੰ।
ਮੈਂ ਇੱਧਰ ਹਾਂ, ਵਾਲ ਪੈ ਗਿਆ।
ਪਤਾ ਨੀ।
ਹਾਂ,
ਚਲੋ ਗਾਇਸ, ਅੱਜ ਦਾ ਅਸੀਂ ਵਲੌਗ ਵੀ ਇੱਥੇ ਐਂਡ ਕਰਦੇ ਆਂ। ਤੁਹਾਡੇ ਸਾਹਮਣੇ ਕੰਮ ਬਹੁਤ ਹੈ ਤੇ ਵਲੌਗ ਬਣਾਉਂਦੇ ਬਣਾਉਂਦੇ ਓਨਾ ਕੰਮ ਨਿਬੜਦਾ ਨਹੀਂ ਹੈਗਾ ਜਿੰਨਾ ਬਿਨਾਂ ਵਲੌਗ ਬਣਾਏ।
ਪਰ ਅੱਜ ਮੈਂ ਕਰੂੰਗਾ ਐਂਡ। ਅੰਮਾ, ਅੱਜ ਮੈਂ ਕਰਾਂ ਫਿਰ ਐਂਡ ਵਲੌਗ।
ਕੀ ਕਰ ਦੋ ਤੁਸੀਂ, ਕਰ ਦੋ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਤਦ ਤੱਕ ਕੇ ਲਈ ਸਾਨੂੰ ਫਿਰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਤੇ ਜਿਹੜੇ ਸਾਰੇ ਮਿਸ ਕਰਦੇ ਹੁੰਦੇ ਤੁਹਾਡਾ ਤੁਸੀਂ ਕਮੈਂਟ ਬਾਕਸ ਕਰਿਓ, ਉਹ ਤਾਂ ਤੁਸੀਂ ਬੋਲਦੇ ਨਹੀਂ।
ਕਮੈਂਟ ਬਾਕਸ ਕਰਿਓ ਤੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰਿਓ। ਅੱਜ ਦਾ ਵਲੌਗ ਅਸੀਂ ਇੱਥੋਂ ਫਿਰ ਤੋਂ ਐਂਡ ਕਰਦੇ ਹਾਂ। ਤਦ ਤੱਕ ਕੇ ਲਈ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਫੇਰ ਤੋਂ ਐਂਡ ਕਰਦੇ ਆ। ਫਤਿਹ ਨੂਰੇ ਖੜੇ ਖੜੇ ਨੇ ਦੋ ਵਾਰੀ ਵਲੌਗ ਐਂਡ ਕਰਤਾ, ਹਨਾ ਫਤਿਹ?
ਹੁਣ ਇੱਧਰ ਮੰਮਾ ਕਰ ਰਹੇ ਨੇ। ਮੰਮਾ, ਆਪਾਂ ਨੇ ਵਲੌਗ ਐਂਡ ਕਰਤਾ, ਹੁਣ ਕੀ ਕਰੇ?
ਹਾਂਜੀ, ਫੇਰ ਹੁਣ ਕੰਮ ਵੀ ਐਂਡ ਕਰ ਦਈਏ, ਹੈਨਾ?
ਹਾਂ।
ਹੁਣ ਕੰਮ ਵੀ ਨਹੀਂ ਕਰਨਾ, ਇੱਥੇ ਖਲਾਰਾ ਪਾ ਦਈਏ।
ਐਂਡ ਟ੍ਰੈਂਡ।
ਆ ਦੇ ਫਤਿਹ ਨੇ ਵੀ ਲੱਤ, ਮੈਂ ਕਿਹਾ ਵੀ ਕਿ ਫਤਿਹ ਤੁਸੀਂ ਨਹਾਤੇ ਹੋ, ਤੁਸੀਂ ਨਾ ਆਓ ਬਾਹਰ।
ਅਰੇ ਮੰਮਾ, ਮੇਰੇ ਪੈਰ ਧੋਈ ਜਾਂਦੇ ਨੇ।
ਸਾਰੀਆਂ ਲੱਤਾਂ ਗਿੱਲੀਆਂ ਕਰ ਲਈਆਂ ਫਤਿਹ।
ਆ।